ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀਨੈਟ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੀ ਹਫ਼ਤਾਵਾਰੀ ਤੇਜ਼ੀ ਮੰਦੀ ਰਿਪੋਰਟ ਲੈ ਕੇ, ਤੇ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਤੋਂ। ਮੱਕੀ ਦਾ ਜਿਹੜਾ ਰੁਝਾਨ ਰਿਹਾ ਸੱਜਣੋ, ਗਿੱਲੀ ਮੱਕੀ ਜਿਹੜੀ ਰਹੀ ਹੈ ਉਹ ਗਿਆਰਾਂ ਸੌ ਰੁਪਈਏ ਤੋਂ ਲੈ ਕੇ ਸਤਾਰਾਂ ਸੌ ਰੁਪਈਏ ਤੱਕ ਵਿਕੀ ਹੈ। ਜਿਹੜੀ ਸੁੱਕੀ ਮੱਕੀ ਹੈ ਉਹ ਇਸ ਹਫ਼ਤੇ ਸਤਾਰਾਂ ਸੌ ਰੁਪਈਏ ਤੋਂ ਲੈ ਕੇ ਸਾਢੇ ਬਾਈ ਸੌ, ਬਾਈ ਸੌ ਸੱਤਰ ਰੁਪਈਆਂ ਤੱਕ ਵਿਕੀ ਹੈ। ਹੁਣ ਜੇ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਮੱਕੀ ਦੇ ਵਿੱਚ ਪੰਜਾਹ ਤੋਂ ਪਚਵੰਜਾ ਰੁਪਈਆਂ ਦੀ ਤੇਜ਼ੀ ਵੇਖੀ ਜਾਊਗੀ। ਜਿਹੜਾ ਆਉਣ ਵਾਲਾ ਹਫ਼ਤਾ ਹੈ ਉਹਦੇ 'ਚ ਸੁੱਕੀ ਦੇ ਵਿੱਚ ਪੰਜਾਹ ਤੋਂ ਸੱਠ ਰੁਪਈਏ ਹੋ ਸਕਦੇ ਆ ਅਤੇ ਗਿੱਲੀ ਦੇ ਵਿੱਚ ਸੌ ਰੁਪਈਏ ਤੱਕ ਵੀ ਜਾ ਸਕਦੀ ਹੈ, ਜੋ ਹਾਲ ਦੀ ਘੜੀ ਰੁਝਾਨ ਰਹੇ ਆ ਮਾਰਕੀਟ ਦੇ। ਹੁਣ ਇਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਸਰ੍ਹੋਂ ਦੀ, ਸਰ੍ਹੋਂ ਦੀ ਮਾਰਕੀਟ ਬਈ ਪੂਰੀ ਐ ਫੁੱਲ ਪਲਾਜ਼ਾ ਤੇਜ਼ੀ 'ਚ ਹੈਗੀ ਹੈ। ਜਿਵੇਂ ਤੁਹਾਨੂੰ ਦੱਸਿਆ ਸੀ, ਸਾਢੇ ਬਿਆਸੀ ਸੌ ਰੁਪਈਏ ਤੱਕ ਮਾਰਕੀਟ ਜਾਊਗੀ ਹੀ ਜਾਊਗੀ ਹਰ ਹਾਲਤ। ਅਤੇ ਹੁਣ ਜਿਵੇਂ ਗੱਲ ਕਰੀਏ ਆਪਾਂ ਜੈਪੁਰ ਮੰਡੀ ਦੀ, ਪਝੱਤਰ ਸੌ ਰੁਪਈਏ ਪਲੱਸ ਜੀ ਐਸ ਟੀ ਲੱਗਿਆ। ਪੰਜਾਬ ਦੀਆਂ, ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਤਿਹੱਤਰ ਸੌ ਪੱਚੀ ਰੁਪਈਏ ਪਲੱਸ ਜੀ ਐਸ ਟੀ ਲੱਗਿਆ, ਪਰ ਜਿਹੜੀ ਕਿਸਾਨ ਤੋਂ ਖਰੀਦ ਹੋਈ ਆ ਇਕਹੱਤਰ ਸਾਢੇ ਇਕਹੱਤਰ ਸੌ ਰੁਪਈਏ ਤੱਕ ਕਿਸਾਨ ਤੋਂ ਖਰੀਦ ਹੋਈ ਹੈ ਜੀ। ਜੇ ਗੱਲ ਕਰੀਏ ਹਰਿਆਣੇ ਦੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਵੀ ਸੇਮ ਰਹੀਆਂ। ਯੂਪੀ ਦੀਆਂ ਮੰਡੀਆਂ ਅਤੇ ਮੱਧ ਪ੍ਰਦੇਸ਼ ਦੀਆਂ ਮੰਡੀਆਂ ਦੀ ਗੱਲ ਕਰੀਏ, ਬਹੱਤਰ ਸੌ ਪਝੱਤਰ ਰੁਪਈਏ ਖਰੀਦ ਹੋਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਰਕੀਟ ਉੱਪਰ ਜਾਊਗੀ ਹੀ ਜਾਊਗੀ। ਜਿਹੜੇ ਸਰ੍ਹੋਂ ਦੇ ਰੇਟਾਂ ਦੀ ਗੱਲ ਕਰ ਰਹੇ ਆ ਵੀ ਇਹਦੇ ਕਰਕੇ ਵੱਧ ਗਏ, ਇਹਦੇ ਕਰਕੇ ਨਹੀਂ ਜੀ, ਡਿਮਾਂਡ ਬਹੁਤ ਹੈ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵੀ ਡਿਮਾਂਡ ਬਹੁਤ ਹੈ, ਇਹਦੇ ਕਰਕੇ ਰੇਟ ਵੱਧ ਰਹੇ ਹੈ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦੀਆਂ ਰੇਟਾਂ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਵੇਖਣ ਨੂੰ ਮਿਲਿਆ, ਪਰ ਇਹ ਵਾਧਾ ਹੁਣ ਤੁਹਾਨੂੰ ਅੱਗੇ ਜਾ ਕੇ ਹੋਰ ਵੇਖਣ ਨੂੰ ਮਿਲੂਗਾ, ਕਿਉਂਕਿ ਫਲੋਰ ਮਿੱਲਾਂ ਦੀ ਓਪਨਿੰਗ ਹੋ ਚੁੱਕੀ ਹੈ, ਫਲੋਰ ਮਿੱਲਾਂ ਮਾਰਕੀਟ ਦੇ ਵਿੱਚ ਪਹੁੰਚ ਚੁੱਕੀਆਂ ਨੇ, ਜਿਹਦੇ ਕਰਕੇ ਜਿਹੜਾ ਰੇਟ ਸਤਾਈ ਸੌ ਚਾਲੀ ਰੁਪਈਆਂ 'ਤੇ ਫਿਰਦਾ ਸੀ ਉਹ ਸਤਾਈ ਸੌ ਸੱਤਰ, ਸਤਾਈ ਸੌ ਪਚਾਸੀ ਰੁਪਈਆਂ ਤੱਕ ਪਹੁੰਚ ਚੁੱਕਿਆ। ਇਹ ਇੱਕ ਮੰਡੀ ਦਾ ਰੇਟ ਹੈ, ਪਰ ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਸਾਢੇ ਛੱਬੀ ਸਤਾਈ ਸੌ ਰੁਪਈਏ ਤੱਕ ਪਹੁੰਚ ਚੁੱਕੀਆਂ ਨੇ। ਜਿਵੇਂ ਗੱਲ ਕਰੀਏ ਲੁਧਿਆਣਾ ਮੰਡੀ ਛੱਬੀ ਸੌ ਵੀਹ ਰੁਪਈਏ ਹੈ, ਅੰਮ੍ਰਿਤਸਰ ਮੰਡੀ ਛੱਬੀ ਸੌ ਤੀਹ ਹੈ, ਖੰਨਾ ਮੰਡੀ ਛੱਬੀ ਸੌ ਪੱਚੀ ਰੁਪਈਏ ਚੱਲ ਰਹੀ ਹੈ। ਓਵਰਆਲ ਮਾਰਕੀਟ ਸਟੇਬਿਲਿਟੀ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ੀ ਵੇਖਣ ਨੂੰ ਮਿਲੂਗੀ ਹੀ ਮਿਲੂਗੀ। ਗੱਲ ਕਰੀਏ ਮੂੰਗੀ ਦੇ ਰੇਟਾਂ ਦੀ, ਮੂੰਗੀ ਦੇ ਜਿਹੜੇ ਰੇਟ ਚੱਲ ਰਹੇ ਆ ਬਾਈ ਪੰਤਾਲੀ ਸੌ ਰੁਪਈਏ ਤੋਂ ਲੈ ਕੇ ਪੰਜਾਬ ਦੀਆਂ ਮੰਡੀਆਂ 'ਚ ਸੱਤ ਹਜ਼ਾਰ ਰੁਪਈਏ ਤੱਕ ਚੱਲ ਰਹੇ ਆ। ਪਰ ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਸਾਰੇ ਰੇਟ ਤਿਹੱਤਰ ਸਾਢੇ ਤਿਹੱਤਰ ਸੌ ਰੁਪਈਏ ਤੱਕ ਮੂੰਗੀ ਦੇ ਪਹੁੰਚ ਚੁੱਕੇ ਨੇ ਦਿੱਲੀ ਮੰਡੀ 'ਚ। ਹੁਣ ਗੱਲ ਕਰਦੇ ਹਾਂ ਬਾਸਮਤੀ ਦੀ। ਬਾਸਮਤੀ ਦੇ ਵਿੱਚ ਬਈ ਹਾਲ ਦੀ ਘੜੀ ਚੰਗੀ ਡਿਮਾਂਡ ਹੈ, ਚੰਗੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ, ਜਿਹਦੇ ਵਿੱਚ ਰੇਟ ਜਿਹੜੇ ਪੰਦਰਾਂ ਸੌ ਨੌ ਦੇ ਆ ਉਹ ਇਕੱਤੀ ਸਾਢੇ ਇਕੱਤੀ ਸੌ ਰੁਪਈਏ ਤੱਕ ਵਿਕ ਰਹੇ ਆ ਹਰਿਆਣੇ ਦੀਆਂ ਮੰਡੀਆਂ 'ਚ। ਨਵੀਂ ਬਾਸਮਤੀ ਦੀ ਆਵਕ ਹੈ ਜੀ ਅਤੇ ਨਵੀਂ ਬਾਸਮਤੀ ਦੇ ਰੇਟ ਹੈ ਜੀ। ਧੰਨਵਾਦ।